ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਦੋਸਤੋ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਢਿੱਲਵਾਂ ਕਲਾਂ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਢਿੱਲਵਾਂ ਕਲਾਂ ਪਿੰਡ ਬਿਲਕੁਲ ਕੋਟਕਪੂਰਾ ਦੇ ਨਾਲ ਹੀ ਹੈਗਾ ਤੇ ਇਹ ਬਾਜਾਖਾਨਾ ਤੇ ਕੋਟਕਪੂਰਾ ਰੋਡ ਦੇ ਉੱਤੇ ਇਹ ਪਿੰਡ ਪੈਂਦਾ ਹੈਗਾ। ਤੇ ਜਿਹੜੇ ਘਰ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਇੱਥੇ ਬਾਈਆਂ ਦਾ ਵਪਾਰ ਦਾ ਕੰਮ ਹੈਗਾ ਤੇ ਰੂਟੀਨ ਦੇ ਵਿੱਚ ਪਸ਼ੂ ਘਰੇ ਰਹਿੰਦੇ ਆ, ਗਾਵਾਂ ਵੀ ਆ ਜਾਂਦੀਆਂ ਤੇ ਮੱਝਾਂ ਵੀ ਆ ਜਾਂਦੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ 4 ਗਾਵਾਂ ਦਿਖਾਵਾਂਗੇ, 2 HF pure ਦੇ ਵਿੱਚ ਆ ਤੇ 2 ਇੱਧਰ ਕ੍ਰਾਸ ਆ ਗਈਆਂ। ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਇੱਕ ਇਹਨਾਂ ਦੇ ਵਿੱਚੋਂ ਸੂਈ ਵੀ ਹੈਗੀ, ਹਫ਼ਤਾ ਕੁ ਹੋ ਗਿਆ ਸੂਈ ਨੂੰ, ਤੇ ਜਿਹੜੀ ਇੱਧਰ ਖੜੀ ਹੈਗੀ ਇਹ ਹਜੇ ਹਫ਼ਤੇ ਕੁ ਦੀ ਕੱਚੀ ਹੈਗੀ, ਤੇ ਇੱਧਰ ਸਾਹਮਣੇ ਖੜੀ ਹੈ ਇਹ ਵੀ ਹਫ਼ਤੇ ਦੀ ਕੱਚੀ ਹੈਗੀ, ਤੇ ਇੱਕ ਇੱਧਰ ਤੋਕੜ ਹੈਗੀ। ਤੇ ਸਾਰੀਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ, ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜਿਹੜਾ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ, ਇੱਕ ਆਉਂਦਾ ਜਾਂ ਦੋ ਜਾਂ ਤਿੰਨ ਜਾਂ ਮਤਲਬ ਸਾਰੇ ਹੀ ਪਸੰਦ ਆਉਂਦੇ ਆ, ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਬਾਈਆਂ ਨਾਲ ਕੰਟੈਕਟ ਕਰਕੇ ਇੱਥੇ ਆ ਕੇ ਤੇ ਤੁਸੀਂ ਜਾਨਵਰਾਂ ਨੂੰ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਡਿਟੇਲ ਪੁੱਛਦੇ ਹਾਂ ਆਪਾਂ ਇਕੱਲੇ ਇਕੱਲੇ ਜਾਨਵਰ ਦੀ ਤੇ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਪਿੰਡ ਢਿੱਲਵਾਂ ਕਲਾਂ ਗਾ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਆਪਣੇ ਕੋਟਕਪੂਰਾ ਪੈਂਦਾ ਜੀ।
ਠੀਕ ਹੈ, ਕੋਟਕਪੂਰਾ ਨੇੜੇ ਰਹਿ ਜਾਂਦਾ ਹੈ ਨਾ।
ਹਾਂਜੀ ਹਾਂਜੀ।
ਤੇ ਪਿੰਡ ਇਹ ਆਪਣਾ ਬਾਜਾਖਾਨਾ ਕੋਟਕਪੂਰਾ ਰੋਡ 'ਤੇ ਹੀ ਆ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲੇ ਨੰਬਰ 'ਤੇ ਬਾਈ ਜਿਹੜੀ ਡੱਬੀ ਉਧਰ ਗਾਂ ਖੜੀ ਹੈਗੀ, ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ। ਇਹ ਬਈ ਦੂਜਾ ਸੂਆ ਸੂੰਦੀ ਹੈਗੀ।
ਦੂਜਾ ਸੂਆ ਸੂਣਾ ਇਹਨੇ?
ਹਾਂਜੀ।
ਠੀਕ ਹੈ। ਕਿੰਨੇ ਦਿਨ ਕੱਢਦੀ ਆ?
ਤੇ 7 ਕੁ ਦਿਨ ਲੈਂਦੀ ਹੈ ਜੀ।
7 ਕੁ ਦਿਨ ਕੱਢਦੀ ਹੈ ਹਜੇ।
ਹਾਂਜੀ ਹਾਂਜੀ। ਤੇ ਚੰਗੇ ਦੁੱਧ ਵਾਲੀ ਹੈ ਜੀ।
ਠੀਕ ਹੈ, ਵਧੀਆ ਦੁੱਧ ਵਾਲੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪਣੀ ਊਂ ਖਰੀਦੀ ਵੀ ਹੈ?
ਹਾਂ, ਇਹ ਆਪਣੀ ਲੈ ਕੇ ਆਂਦੀ ਹੈ ਜੀ।
ਤੇ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਮਾਲਕ ਨੇ ਥੱਲੇ ਵੀ 22 ਕਿਲੋ ਚੋਇਆ ਹੈਗਾ।
22 ਕਿੱਲੋ ਪਹਿਲੇ ਸੂਏ ਚ ਹੋਇਆ।
ਹਾਂ, ਪਹਿਲੇ ਸੂਏ ਚੋਇਆ।
ਠੀਕ ਹੈ।
ਐਤਕੀ ਉਮੀਦ ਹੈਗੀ 27 28 ਕਰ ਜੂਗੀ।
27 28 ਦੀ ਇਸ ਵਾਰ ਉਮੀਦ ਹੈਗੀ ਹੈਗੀ ਵੀ ਇੰਨਾ ਦੁੱਧ ਕੱਢੂਗੀ।
ਹਾਂਜੀ ਹਾਂਜੀ, ਆਰਾਮ ਨਾਲ। ਹਾਂਜੀ, ਆਰਾਮ ਨਾਲ ਕੱਢੂਗੀ।
ਠੀਕ ਹੈ। ਤੇ ਖੋਲੀ ਬਾਈ ਇੱਕ ਵਾਰੀ ਇਹਦਾ ਗੇੜਾ ਕਢਾ ਦਈਏ। ਲਓ ਵੀ ਦੋਸਤੋ, ਤੁਸੀਂ ਤੁਰਦੀ ਨੂੰ ਦੇਖ ਸਕਦੇ ਹੋ ਇੱਕ ਵਾਰੀ, ਤੇ ਬਾਡੀ ਬਣਤਰ ਦੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਚੰਗੀ ਹੈਗੀ ਤੇ ਹਫ਼ਤੇ ਕੁ ਦੀ ਹਜੇ ਕੱਚੀ ਹੈਗੀ। ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ ਤੇ ਪਿਓਰ HF ਦੇ ਵਿੱਚ ਪੈਂਦੀ ਆ ਇਹ। ਦੇਖ ਸਕਦੇ ਹੋ ਤੁਸੀਂ, ਅਡਰ ਵੀ ਇਹਨੇ ਮਤਲਬ ਪੱਟਣਾ ਸਟਾਰਟ ਕਰਤਾ ਗਾ ਤੇ ਮੈਂ ਦਾ ਵੀ ਤਿਆਰੀ ਚੰਗੀ ਕਰੂਗੀ ਇਹ। ਬਾਕੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋ, ਛੋਟੇ ਆ।
ਤੇ ਅਡਰ ਦੇਖ ਸਕਦੇ ਹੋ ਬੈਕ ਸਾਈਡ ਤੋਂ ਵੀ, ਤੇ ਥਣ ਥੁਣ ਵੀ ਚੰਗੇ ਆ, ਤੇ ਮੈਂ ਦਾ ਵੀ ਮੁੱਠੀ ਦੇ ਚਵਾਈ ਵਾਲੇ ਥਣ ਬਣਨਗੇ। ਤੇ ਜਦੋਂ ਤਿਆਰੀ ਇਹਦੀ ਪੂਰੀ ਮਤਲਬ ਮੌਕੇ ਤੇ ਆ ਗਈ ਤੇ ਵਧੀਆ ਇਹਨੇ ਅਡਰ ਤਿਆਰ ਕਰ ਲੈਣਾ ਗਾ। ਤੇ ਬਾਕੀ ਚੰਗੇ ਦੁੱਧ ਦੀ ਇਹਦੇ ਤੋਂ ਉਮੀਦ ਹੈਗੀ। ਮੁੱਲ ਬਾਈ ਇਹਦਾ ਕੀ ਰੱਖਿਆ ਹੈਗਾ?
ਮੁੱਲ ਫੋਨ ਤੇ ਕਰ ਲਾਂਗੇ ਮੌਕੇ ਤੇ ਹੀ।
ਅੱਛਾ, ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਜਿਹੜੀ ਦੂਜੇ ਨੰਬਰ ਤੇ ਗਾਂ ਗਈ?
ਇਹ ਬਈ ਦੂਜਾ ਸੂਆ ਗਈ ਤੇ ਹਾਂ 9 ਕਿਲੋ ਦੁੱਧ ਇਹਦੇ ਥੱਲੇ ਹੈਗਾ ਗਾ ਤੇ 20 ਦਿਨਾਂ ਦਾ ਟੀਕਾ ਭਰਾਈ।
ਅੱਛਾ, ਇਹ ਦੂਜਾ ਸੂਆ ਗਈ। 9 ਕਿਲੋ ਦੁੱਧ ਆ ਇਹਦੇ ਥੱਲੇ, 20 ਦਿਨਾਂ ਦਾ ਟੀਕਾ ਭਰਾਇਆ ਵਾ ਜਾਣੀ ਕਿ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਈ 2-2.5 ਮਹੀਨੇ।
2-2.5 ਮਹੀਨੇ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ। ਤੇ ਟੀਕੇ ਦਾ ਫਿਰ ਜਾਣੀ ਊਂ ਤਾਂ 20 21 ਕੁ ਦਿਨਾਂ ਦੇ ਪਤਾ ਲੱਗ ਜੂਗਾ ਨਾ।
ਹਾਂਜੀ ਹਾਂਜੀ, ਉਹ ਪਤਾ ਲੱਗ ਜੂਗਾ ਕਿਉਂਕਿ ਆਪਾਂ ਅਗਲਾ ਕੋਈ ਤਸੱਲੀ ਕਵੇ ਕਰਾ ਦਿਓ ਤੇ ਤਸੱਲੀ 20 ਕੁ ਦਿਨਾਂ ਦੀ ਤੁਹਾਨੂੰ ਕੀ ਤਸੱਲੀ ਕਰਾ ਸਕਦੇ ਆਪਾਂ।
ਚੈੱਕ 'ਚ ਨਹੀਂ ਆਉਂਦੀ ਹੈ ਨਾ।
ਹਾਂ, ਚੈੱਕ ਚ ਨਹੀਂ।
ਹਾਂ, ਤੇ ਊਂ ਵੈਸੇ ਜੇ ਰਹਿੰਦੀ ਆ ਤਾਂ ਰਿਪੀਟ ਨਹੀਂ ਕਰਦੀ ਹੈ ਨਾ।
ਹਾਂਜੀ, ਰਿਪੀਟ ਨਹੀਂ ਕਰ।
ਠੀਕ ਆ। ਦੁੱਧ ਕਿੰਨਾ ਦੱਸਿਆ ਸੀ?
ਦੁੱਧ 9 ਕਿੱਲੇ।
9 ਕਿਲੋ ਕੋਈ ਚੋ ਸਕਦਾ?
ਹਾਂ, ਚੋ ਸਕਦਾ ਆਰਾਮ ਨਾਲ ਖੁੱਲ੍ਹਾ ਹੀ।
ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਤੁਸੀਂ ਤੁਰਦੀ ਨੂੰ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਕੱਦ ਕਾਠ ਇਹ ਵਧੀਆ ਚੰਗੇ ਦੇ ਵਿੱਚ ਹੈਗੀ, ਕੱਦ ਕਾਠ ਵਧੀਆ ਹੈਗਾ। ਤੇ ਫੇਸ ਤੁਸੀਂ ਦੇਖ ਸਕਦੇ ਹੋ, ਇਹਦਾ ਫੇਸ ਵੀ ਸੋਹਣਾ ਹੈਗਾ ਬੰਦ। ਬਾਕੀ ਥੱਲੇ ਤੋਂ ਥਣ ਥੁਣ ਵੀ ਚੰਗੇ ਹੈਗੇ। ਬਾਕੀ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋ। ਮੁੱਲ ਕਿੰਨਾ ਬਾਈ ਇਹਦਾ?
35,000।
35,000।
ਹਾਂਜੀ।
ਠੀਕ ਆ। ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ, ਹੈ ਨਾ?
ਹਾਂ, ਉਹ ਕੋਈ ਨਾ ਮੌਕੇ ਤੇ ਕਰ ਲੈਣਾ।
ਠੀਕ ਹੈ। ਤੇ ਇੱਧਰ ਹੁਣ ਆਪਾਂ ਆਹ ਔਰਲੀ ਦੀ ਗੱਲ ਕਰੀਏ ਤੇ ਇਹ ਕਿਹੜੇ ਸੂਏ ਸੂਣਾ ਬਾਈ ਇਹਨੇ?
ਦੂਜੇ ਸੂਏ।
ਇਹਨੇ ਦੂਜੇ ਸੂਏ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਕੱਢਦੀ ਆ ਇਹ?
ਇਹ 7 ਦਿਨਾਂ ਦੀ ਕੱਚੀ ਹੈ।
ਇਹ ਹਜੇ 7 ਦਿਨਾਂ ਦੀ ਕੱਚੀ ਹੈਗੀ।
ਹਾਂਜੀ।
ਠੀਕ ਆ। ਤੇ ਇਹਦਾ ਆਪਾਂ ਨੂੰ ਦੁੱਧ ਦਾ ਕਿੰਨਾ ਕੁ ਦੱਸਿਆ ਗਾ?
ਇਹਦਾ ਜੀ ਜੇ ਮਾਲਕਾਂ ਨੇ ਕਹਿੰਦੇ 12 ਕਿਲੋ ਚੋਇਆ ਹੈਗਾ।
12 ਕਿਲੋ ਪਹਿਲੇ ਸੂਏ।
ਹਾਂਜੀ, ਐਤਕੀ 16 ਦੀ ਉਮੀਦ ਹੈ।
ਠੀਕ ਆ। ਇਸ ਵਾਰ ਜਾਣੀ ਕਿ 15-16 ਕੱਢ ਦੂਗੀ।
ਹਾਂ, ਆਰਾਮ ਨਾਲ ਠੰਡੀ ਸੀਲ ਗਾਂ।
ਠੀਕ ਹੈ। ਆਹੋ, ਜਿਵੇਂ ਕਹਿੰਦੇ ਆ ਵੀ ਕ੍ਰਾਸ ਬਰੀਡ ਥੋੜ੍ਹੀਆਂ ਜਿਹੀਆਂ ਗਰਮ ਹੁੰਦੀਆਂ, ਇਹਨੂੰ ਕੋਈ ਚੱਕਰ ਨਹੀਂ ਹੈ ਨਾ।
ਹਾਂ ਹਾਂ ਹਾਂ, ਨਾ ਇਹਨੂੰ ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ
ਤੇ ਮੈਨੂੰ ਲੱਗਦਾ ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਪਰ ਅਡਰ ਮੈਨੂੰ ਲੱਗਦਾ ਉਹਦੇ ਵਿੱਤ ਤੋਂ ਇਹਨੇ ਚੰਗਾ ਬਣਾਉਣਾ ਹਨਾ।
ਹਾਂਜੀ ਹਾਂਜੀ, ਉਹ ਤਾਂ ਜ਼ਿਆਦਾ ਕਰੂਗੀ ਯਾਰ।
ਹਜੇ ਢਿੱਲਾਂ ਢੁੱਲਾਂ ਕਾਫੀ ਪਈਆਂ ਹਨਾ।
ਹਾਂਜੀ।
ਠੀਕ ਹੈ। ਤੇ ਇਹਦਾ ਵੀ ਕਢਾਈ ਗੇੜਾ। ਲਓ ਵੀ ਦੋਸਤੋ, ਤੁਸੀਂ ਇਹਨੂੰ ਵੀ ਚੈੱਕ ਕਰ ਸਕਦੇ ਹੋ, ਠੰਡੀ ਸੀਲ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ, ਤੇ ਫੇਸ ਕੁਆਲਿਟੀ ਦੇਖ ਸਕਦੇ ਹੋ।
ਹੂੰ।
ਤੇ ਥੋੜ੍ਹੇ ਥੋੜ੍ਹੇ ਸਿੰਗ ਹੈਗੇ ਹੈਗੇ, ਫੇਸ ਤੁਸੀਂ ਦੇਖ ਸਕਦੇ ਹੋ।
ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਥਣ ਥੁਣ ਬਹੁਤ ਵਧੀਆ ਹੈਗੇ। ਮੂਹਰ ਨੂੰ ਵੀ ਅਡਰ ਵਧੀਆ ਦਿਖਾਉਂਦੀ ਹੈਗੀ ਤੇ ਬੈਕ ਨੂੰ ਵੀ ਅਡਰ ਇਹ ਬਹੁਤ ਵਧੀਆ ਕੱਢੂਗੀ, ਕਿਉਂਕਿ ਹਜੇ ਕੱਚੀ ਹੈਗੀ, ਹਫ਼ਤੇ ਕੁ ਦੀ, ਹਫ਼ਤੇ ਕੁ ਤਾਈਂ ਇਹਨੇ ਪੂਰਾ ਵਧੀਆ ਇਹਨੇ ਅਡਰ ਤਿਆਰ ਕਰ ਲੈਣਾ ਗਾ। ਤੇ ਬਾਕੀ ਜਿਹੜੇ ਥਣ ਆ, ਥਣ ਬਹੁਤ ਵਧੀਆ ਹੈਗੇ ਤੇ ਮੈਂ ਦਾ ਵੀ ਮੁੱਠੀ ਦੀ ਚੁਆਈ ਵਾਲੇ ਥਣ ਪੂਰੇ ਵਧੀਆ ਕੱਢੂਗੀ ਇਹ ਮੌਕੇ ਤੇ ਤਿਆਰੀ ਤੇ ਆ ਕੇ। ਇਹਦਾ ਰੇਟ ਕਿੰਨਾ ਬਾਈ?
ਇਹਦਾ ਹੀ 45,000 ਰੇਟ ਹੈ ਜੀ।
ਇਹਦਾ 45,000 ਰੇਟ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਤੋਂ ਬਾਅਦ ਇਹਦੀ ਕੀ ਡਿਟੇਲ ਆ ਬਾਈ?
ਇਹ ਪਹਿਲਾ ਸੂਆ ਜੀ।
ਇਹ ਪਹਿਲਾ ਸੂਆ।
ਹਾਂਜੀ, 6 ਦਿਨ ਹੋਏ ਇਹਨੂੰ ਸੂਈ ਨਹੀਂ।
ਠੀਕ ਆ।
ਤੇ ਹਾਂ, 12 ਕਿਲੋ ਦੁੱਧ ਤਿਆਰ ਆ ਹੁਣ।
6 ਦਿਨ ਸੂਈ ਨੂੰ ਹੋ ਗਏ। 12 ਕਿਲੋ ਐਨ ਜਮਾ ਨੈਟ ਤਿਆਰ ਆ।
ਹਾਂ ਹਾਂ, ਜਮਾਂ ਨੈਟ ਜੀ।
ਠੀਕ ਹੈ। ਤੇ ਬੱਚਾ?
ਬੱਚਾ ਇਹਦੇ ਮਗਰ ਬੱਚਾ ਜੀ।
ਇਹਦੇ ਮਗਰ ਬੱਚਾ ਇਹ ਖੜਾ ਜਿਹੜਾ ਹਨਾ।
ਹਾਂਜੀ ਹਾਂਜੀ
ਠੀਕ ਹੈ।
ਹਾਂਜੀ।
ਤੇ ਇਹ ਤੋਂ ਉਮੀਦ ਕਿੰਨੀ ਆ ਵੀ ਹੋਰ ਕਿੰਨਾ ਕੁ ਵੱਧ ਸਕਦੀ ਦੁੱਧ?
ਇਹ ਕਰ ਜੂਗੀ 15 ਕਿਲੋ ਕਰ ਜੂ ਆਰਾਮ ਨਾਲ।
ਠੀਕ ਆ, ਵੀ 15 ਕਿਲੋ ਕਰ ਜੂਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਚਵਾਈ ਚਵੂਈ ਦੀ ਕਿਵੇਂ ਇਹ ਬਾਈ?
ਜਮਾਂ ਪੋਲੀ।
ਜਮਾ ਓਕੇ ਆ?
ਹਾਂਜੀ, ਓਕੇ।
ਠੀਕ ਆ। ਤੇ ਊਂ ਠੰਡੀ ਸੀਲ ਆ?
ਜਮਾਂ ਪਿਓਰ। ਕੋਈ ਬਾਈ ਚੋ ਕੇ ਆ ਕੇ ਵੇਖ ਸਕਦਾ, ਆਪਦੀ ਤਸੱਲੀ ਨਾਲ ਵੇਖੀ।
ਠੀਕ ਹੈ। ਠੀਕ ਆ, ਆਪਦੀ ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਕਢਾਈ ਗੇੜਾ ਇੱਕ ਵਾਰੀ। ਲਓ ਵੀ ਦੋਸਤੋ, ਇਹਦਾ ਕੱਦ ਕਾਠ ਚੰਗੇ ਦੇ ਵਿੱਚ ਹੈਗੀ ਤੇ ਹਫ਼ਤਾ ਕੁ ਸੂਈ ਨੂੰ ਹੋ ਗਿਆ, ਬੱਚਾ ਵੱਛਾ ਗਾ ਤੇ ਜਿੰਨਾ ਦੁੱਧ ਦੱਸਿਆਗਾ 12 ਲੀਟਰ ਤਿਆਰ ਆ, ਬਾਕੀ 15 ਦੀ ਆਸ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਚੋ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਅਡਰ ਇਹਦਾ ਵੀ ਸੋਹਣਾ ਗਾ, ਜਿਵੇਂ ਬੰਦ ਹਵਾਨਾ ਹੁੰਦਾ ਉਸ ਤਰ੍ਹਾਂ ਗਾ। ਤੇ ਜਿਹੜਾ ਥਣਾਂ ਦਾ ਸਾਈਜ਼ ਆ, ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਬਾਕੀ ਤੁਸੀਂ ਫੇਸ ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਸੋਹਣੀ ਹੈਗੀ ਤੇ ਬਾਡੀ ਬਣਤਰ ਵੀ ਬਹੁਤ ਵਧੀਆ ਹੈਗੀ ਇਹਦੀ। ਤੇ ਅਡਰ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਥਣਾਂ ਦੇ ਵਿੱਚ ਵਿੱਥੀ ਤੇ ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਬਾਕੀ ਪਸਮਾ ਕਰਕੇ ਹੋਰ ਉਦੋਂ ਚੰਗਾ ਕੱਢ ਲੈਂਦੀ ਹੋਣੀ ਆ ਇਹ। ਤੇ ਇਹਦਾ ਮੁੱਲ ਕਿੰਨਾ ਰੱਖਿਆ ਬਾਈ?
ਇਹਦਾ 55,000।
ਇਹਦਾ 55,000।
ਹਾਂਜੀ।
ਠੀਕ ਆ। ਤੇ ਲਓ ਵੀ ਦੋਸਤੋ, ਤੁਹਾਨੂੰ ਆਪਾਂ ਚਾਰੇ ਪਸ਼ੂ ਦਿਖਾਤੇ ਹੈਗੇ। ਕੋਈ ਵੀ ਤੁਹਾਨੂੰ ਪਸ਼ੂ ਇਹਨਾਂ ਚੋਂ ਪਸੰਦ ਆਉਂਦਾ ਗਾ ਤੇ ਤੁਸੀਂ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਗਾਈਆਂ ਨੂੰ ਖਰੀਦ ਸਕਦੇ ਹੋ। ਤੇ ਡਿਟੇਲ ਆਪਾਂ ਤੁਹਾਨੂੰ ਤਕਰੀਬਨ ਸਾਰੀ ਲੈ ਕੇ ਦੇਤੀ ਹੈਗੀ। ਤੇ ਕੋਈ ਹੋਰ ਵੀ ਪਸ਼ੂ ਖਰੀਦਣਾ ਤਾਂ ਰੂਟੀਨ ਦੇ ਵਿੱਚ ਪਸ਼ੂ ਹੁੰਦੇ ਹੈਗੇ, ਇਹਨਾਂ ਤੋਂ ਇਲਾਵਾ ਵੀ ਕੋਈ ਪਸ਼ੂ ਹੋਰ ਖਰੀਦਣਾ ਤੇ ਕੋਈ ਮੱਝਾਂ ਵੀ ਹੁੰਦੀਆਂ ਬਾਈਆਂ ਕੋਲ, ਰੂਟੀਨ ਦੇ ਵਿੱਚ ਪਸ਼ੂ ਰਹਿੰਦੇ ਹੀ ਹੈਗੇ ਤੇ ਗਾਈਆਂ ਵੀ। ਤੇ ਇਹਨਾਂ 'ਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਤਾਂ ਵੀ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਹੈ ਜੀ।